ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਹੈਲੋ, ਥੋੜਾ ਅੱਗੇ ਆ ਜਾਓ, ਥੋੜਾ ਅੱਗੇ ਗੱਲ, ਅੱਗੇ ਗੱਲ। ਆ ਮਾਈਕ ਵੀ ਦੇ ਦਿਓ, ਉਹ ਮਾਈਕ ਵੀ ਦੇ ਦਿਓ।
ਸੀਐਮ ਸਾਹਿਬ ਨੇ ਬੋਲਣਾ ਪਲੀਜ਼।
ਮਾਈਕ ਹੈਗਾ ਦੂਜਾ, ਮੈਂ ਉਹ ਗੱਡੀ ਵਾਲਾ। ਇਨਕਲਾਬ, ਬੋਲੇ ਸੋ ਨਿਹਾਲ। ਦਿੜਬਾ ਬਾਬਾ ਬੈਰਸੀਆਣੇ ਦੀ ਧਰਤੀ। ਆ ਥੱਲੇ ਕਰ ਲਓ ਜੀ, ਆ ਜਿਹੜੇ ਬੈਨਰ ਨੇ ਨਾ ਵੀਰੇ, ਥੱਲੇ ਕਰ ਲਓ, ਉਹ ਪਿੱਛੇ ਦੇਖ। ਬਾਬਾ ਬੈਰਸੀਆਣੇ ਦੀ ਧਰਤੀ ਦਿੜਬਾ, ਮਸ਼ਹੂਰ ਕਬੱਡੀ ਖਿਡਾਰੀਆਂ ਦੀ ਧਰਤੀ ਦਿੜਬਾ, ਲਿਖਾਰੀਆਂ ਦੀ ਧਰਤੀ ਦਿੜਬਾ, ਕ੍ਰਾਂਤੀਕਾਰੀਆਂ ਦੀ ਧਰਤੀ ਦਿੜਬਾ। ਅੱਜ ਵੀਰੋ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ ਇੰਨੀ ਗਰਮੀ ਦੇ ਵਿੱਚ, ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਦੀ ਗੱਲ ਹੈ। ਜਦੋਂ ਦੂਜੀਆਂ ਪਾਰਟੀਆਂ ਨੂੰ ਦਿਹਾੜੀ ਤੇ ਵੀ ਨਹੀਂ ਲੋਕ ਮਿਲਦੇ ਕਿ ਤੁਹਾਡੇ ਤੋਂ ਦਿਹਾੜੀ ਵੀ ਨਹੀਂ ਲੈਣੀ ਅਸੀਂ, ਤੇ ਸਾਡੇ ਵਾਲੇ ਪਾਸੇ ਤੁਸੀਂ ਆਪ ਆਉਂਦੇ ਹੋ। ਆਹ ਦੇਖ ਲਓ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਇਹ ਪਿਆਰ ਹੈ। ਔਰ ਇਹ ਇੱਜ਼ਤ, ਇਹ ਪਿਆਰ ਕਮਾਉਣ ਵਾਸਤੇ ਕਈ ਸਾਲ ਲੱਗ ਜਾਂਦੇ ਵੀਰੋ। ਸੋ ਇਹ ਪਿਆਰ ਤੁਸੀਂ ਮੈਨੂੰ ਦਿੱਤਾ ਹੈ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ। ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾਂ ਵੀ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ ਜਿੰਨਾ ਤੁਸੀਂ ਦੇ ਰਹੇ ਹੋ।
ਦੂਜੇ ਪਾਸੇ ਪਤੀਲੇ ਖਾਲੀ ਖੜਕੀ ਜਾਂਦੇ ਆ ਸਾਰਿਆਂ ਦੇ। ਉਹ sukhbir ਬਾਦਲ ਨੇ ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਹੈ, ਧੁੱਪ ਲੱਗਦੀ ਹੈ ਕਹਿੰਦਾ, ਤੇ ਲੋਕ ਕੋਈ ਹੁੰਦੇ ਨਹੀਂ, ਬਾਜ਼ਾਰ ਵਿੱਚ ਦੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ। ਮੈਂ ਕਿਹਾ sukhbir ਸਿਆਂ, ਤੂੰ ਬੰਦ ਦੁਕਾਨਾਂ ਨੂੰ ਐ ਨਹੀਂ ਕਰਦਾ, ਤੇਰੀ ਆਪਦੀ ਦੁਕਾਨ ਬੰਦ ਹੋ ਗਈ ਅਸਲ 'ਚ। ਸੋ ਵੀਰੋ, ਇੱਕ ਇੱਥੇ ਆਇਆ ਉਹ ਉਧਰੋਂ ਦੁਆਬੇ ਚੋਂ, ਭੁਲੱਥ ਤੋਂ, ਉਹ ਆ ਕੇ ਮੈਨੂੰ ਗਾਲਾਂ ਕੱਢੀ ਜਾਂਦਾ ਇੱਥੇ। ਦੱਸੋ, ਮੈਂ ਤੁਹਾਡਾ ਪੁੱਤ ਹਾਂ, ਤੁਹਾਡਾ ਭਰਾ ਹਾਂ, ਤੁਹਾਨੂੰ ਮੈਂ 90% ਤਾਂ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਬੜੀ ਮੁਸ਼ਕਲ ਨਾਲ ਤਾਂ ਆਪਣੇ ਕੋਲੇ ਸੰਗਰੂਰ ਕੋਲੇ ਰਾਜ ਭਾਗ ਆਏ ਨੇ। ਉਹ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦਾ। ਕੋਈ ਗੱਲ ਨਹੀਂ ਹੈਗੀ ਉਹਦੇ ਕੋਲੇ, ਕੋਈ ਮੁੱਦਾ ਨਹੀਂ, 1 ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਦੇ। ਇਹ ਸਰ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ। ਇਹ ਲੀਡਰਾਂ ਦੇ ਜਵਾਕ ਜੇ ਨਾ, ਇਹਦਾ ਬਾਪੂ ਵੀ ਮੰਤਰੀ ਰਿਹਾ ਬਾਈ, ਇਹਨਾਂ ਨੂੰ ਇਹੀ ਦਿੱਕਤ ਹੈ, ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਕਿਉਂ ਬਣ ਗਏ, ਇਹ ਤਾਂ ਅਸੀਂ ਬਣਦੇ ਹੁੰਨੇ ਆਹ ਪੰਗਾ ਇਹਨਾਂ ਨੂੰ ਬਸ। ਸੋ ਵੀਰੋ, ਆਪਣਾ ਜਿਹੜਾ ਆਪਣੇ ਤਾਂ ਤੀਰ ਟਿਕਾਣੇ ਦੇ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਵੀਰੋ। ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਣੀ ਆ, ਗਾਹਾਂ ਨਾ ਗੱਲ ਕਰ ਦਿਓ, ਗਾਹਾਂ ਨਹੀਂ ਕਰਦੇ ਨਾ ਬਾ, ਇੱਥੇ ਹੀ ਰੱਖਿਓ। ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਨਾਲ ਅਫਸਰ ਲਾਉਣੇ ਪੈਂਦੇ ਆ ਕਿਉਂਕਿ ਮੰਤਰੀ ਰਹੇ ਆ ਇਹ sukhbir ਬਾਦਲ ਤੇ ਹਰਸਿਮਰਤ ਬਾਦਲ। ਮੈਂ ਅਫਸਰ ਨੂੰ ਪੁੱਛਿਆ ਕਿਵੇਂ ਐ, ਉਹ ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਉੱਤੋਂ ਕਹਿੰਦਾ ਤੁਸੀਂ ਕਿੱਕਲੀ ਪਾਤੀ, ਕਹਿੰਦਾ ਕੰਧਾਂ ਫੜ ਫੜ ਤੁਰਨ ਲੱਗ ਗਏ, ਹੈ ਨਹੀਂ ਗੱਲਬਾਤ। ਸੋ ਵੀਰੋ, ਇਹ ਤੁਹਾਡਾ ਪ੍ਰਤਾਪ ਹੈ, ਸਾਰਾ ਤੁਹਾਡਾ ਪ੍ਰਤਾਪ ਹੈ। ਸੋ ਇੱਥੇ aamaadmiparty ਸ਼ੁਰੂ ਇੱਥੋਂ ਹੋਈ ਸੀ, ਇਹ ਤਾਂ ਜਨਮ ਭੂਮੀ ਹੈ aam aadmi party ਦੀ। ਤੇ ਜੇ ਤੁਸੀਂ ਕਹੋ ਮੇਰੀ ਕਲਾਕਾਰੀ ਦੀ ਸ਼ੁਰੂਆਤ ਇੱਥੋਂ ਹੋਈ ਸੀ, ਜਦੋਂ ਮੈਂ ਬਹੁਤ ਆਉਂਦਾ ਰਿਹਾ ਘੁਮਾਣ ਸਾਹਿਬ CMC company, ਉਹਦੇ ਚ ਸ਼ੁਰੂਆਤ ਹੋਈ ਸੀ। ਆਹ ਦੁਕਾਨਾਂ ਤਾਂ ਮੈਂ ਆਉਂਦਾ ਰਿਹਾ, ਸਾਰੇ ਆਪਣੀ ਨੇ ਤਾਂ। ਸੋ ਵੀਰੋ, ਮੈਂ ਪਿੰਡਾਂ ਜਾ ਕੇ ਆਇਆ, ਮੈਂ ਮਾਝੇ ਤੋਂ ਆਇਆ ਕੱਲ, ਪਰ ਕੱਲ ਮੈਂ ਗਿੱਦੜਬਾਹੇ ਸੀ, ਰਾਮਪੁਰੇ ਫੂਲ ਸੀ, ਬਰਨਾਲੇ ਸੀ, ਅਬੋਹਰ ਸੀ। ਤੁਸੀਂ ਯਕੀਨ ਕਰਿਓ, ਲੋਕ ਕਹਿੰਦੇ ਐਸਾ ਝਾੜੂ ਫੇਰਨਾ ਜ਼ਿੰਦਗੀ 'ਚ ਦੁਬਾਰੇ ਲੀਡਰਾਂ ਨੇ ਆਪਦੇ ਘਰੇ ਜਿਹੜੀਆਂ ਝਾੜੂ ਵਾਲੀਆਂ ਨੇ ਉਹਨਾਂ ਨੂੰ ਹਟਾ ਦੇਣਾ, ਸਿੱਧਾ ਕਹਿੰਦੇ ਪੋਚਾ ਲਾਇਆ ਕਰੋ, ਝਾੜੂ ਨਾ ਲਿਆਇਆ ਕਰੋ।
ਰੋਣ ਲੱਗੇ ਪਏ ਨੇ, ਰੋਣ। ਹਰਸਿਮਰਤ Kaur ਇੱਕ ਦਿਨ ਅੱਖਾਂ ਗਿੱਲੀਆਂ ਕਰੀ ਬੈਠੀ ਸੀ। ਮੈਂ ਕਿਹਾ ਹਜੇ ਤਾਂ ਬੀਬਾ ਜੀ ਅੱਖਾਂ ਹੀ ਗਿੱਲੀਆਂ ਹੋਈਆਂ ਨੇ, 4 ਤਰੀਕ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਕੀਰਨੇ ਪਾਏਗਾ, ਨਾਲੇ ਹਰਾਉਂਦਾ ਨਾਲੇ ਡਰਾਉਂਦਾ। ਐ ਹੋਊ ਇਹਨਾਂ ਦਾ। ਇਹ ਪ੍ਰਮਾਤਮਾ ਨੇ ਮੇਰੀ ਉਹ ਡਿਊਟੀ ਲਾਈ ਸੀ। ਉਹ ਕਿਉਂ ਸੁਣਦੇ ਹੋ ਕਿੱਕਲੀ, ਉਹਨਾਂ ਦੀ ਜਾਨ ਪਈ ਹੈ ਨਿਕਲੀ। ਤੇ 1 ਤਰੀਕ ਨੂੰ ਫਿਰ ਹਾਂ ਹੀ ਸਮਝਾਂ ਤੁਹਾਡੇ ਵੱਲੋਂ। ਦੋ ਨਾਰੇ ਲਾ ਕੇ ਪਹਿਲਾਂ ਤਸੱਲੀ ਦਿਓ, ਉਮੀਦਵਾਰ ਨੂੰ ਵੀ ਪਤਾ ਲੱਗੇ। ਇਨਕਲਾਬ ਬੋਲੇ ਸੋ ਨਿਹਾਲ। ਚੌਥੇ ਨੰਬਰ ਤੇ ਬਟਣਾ, ਚੌਥੇ ਨੰਬਰ ਤੇ ਬਟਣਾ, ਆਉਣਾ ਪਹਿਲੇ ਨੰਬਰ ਤੇ ਹੈ। ਤੋ ਦਿੜਬੇ ਵਾਲਿਆਂ ਤੋਂ ਉਮੀਦ ਹੈ ਹੀ। ਆਪਣੇ ਪਿੰਡ ਨੇ ਵੀਰੇ, ਆਪਣੇ ਰਿਸ਼ਤੇਦਾਰੀਆਂ ਨੇ, ਆ ਖੇਤਲਾ ਦਗਾਲ, ਆ ਲਾਡ ਬੰਜਾਰਾ, ਢੰਡੋਲੀ, ਆ ਸ਼ੂਲਰ ਘਰਾਟ, ਮੋੜ, ਆਪਣੇ ਪਿੰਡ ਨੇ ਸਾਰੇ, ਆਪਣੇ ਰਿਸ਼ਤੇਦਾਰੀਆਂ ਨੇ। ਆ ਮੀਤ ਨੇ ਸੁਖਪਾਲ ਖਹਿਰੇ ਨੂੰ ਕਹਿਤਾ ਸੀ, ਕਹਿੰਦਾ ਬਿਨਾਂ ਰੁਕੇ 10 ਪਿੰਡਾਂ ਦੇ ਨਾਂ ਲੈ ਕੇ ਦਿਖਾਈ। 3 ਲਏ ਸੀ, ਛਾਜਲੀ, ਘਰਾਚੋਂ, ਸੰਘਰੇੜੀ, ਤਿੰਨ ਪਿੰਡਾਂ ਦੇ ਨਾਂ ਨਹੀਂ ਯਾਦ ਤੈਨੂੰ। ਸਾਡੀਆਂ ਰਿਸ਼ਤੇਦਾਰੀਆਂ, ਸਾਡੀਆਂ ਸਾਰੀਆਂ ਯਾਰੀਆਂ ਦੋਸਤੀਆਂ ਇੱਥੇ ਨੇ। ਸੋ ਵੀਰੋ, ਕੀ ਕਹਿੰਦੀ ਹੈ ਬੀਬਾ ਫਿਰ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਮੇਰੀ ਤੇ Sukhbir ਦੀ, ਗੱਲ ਕੋਈ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜਿਹੜੇ ਕੰਮ ਕੀਤੇ Bhagwant ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਉਹ ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਕੱਸੀਆਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ। 2-3 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਫੁੱਫੜ ਜੀ ਦਾ ਕੰਮ ਕਰਤਾ। ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾ ਕੁੱਟੀ ਐ, ਪਰ ਸਾਡੀ ਜੜ ਹੁਣ ਸਤੌਜ ਵਾਲੇ maan ਨੇ ਪੁੱਟੀ ਐ। ਲਓ ਫਿਰ 4 ਤਰੀਕ ਤੋਂ ਬਾਅਦ ਦਿੜਬੇ ਵਾਲੇ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਧੰਨਵਾਦ ਜੀ। ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ maan ਦਾ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ ਤੇ ਜਿਨ੍ਹਾਂ ਨੇ 2 ਸਾਲ 'ਚ ਉਹ ਕਰਕੇ ਦਿਖਾਇਆ। ਜਿੰਨੀਆਂ ਸਰਕਾਰਾਂ ਇੱਥੇ ਆਈਆਂ ਗਈਆਂ, ਜਿਹੜੀਆਂ ਆਪਣੇ ਪਹਿਲੇ 2 ਸਾਲ 'ਚ 20 ਪੈਸੇ ਕੰਮ ਵੀ ਨਹੀਂ ਕਰ ਸਕੀਆਂ। ਸੋ ਭਰਾ ਮੇਰਿਓ, ਦਿੜਬੇ ਵਾਲਿਓ, ਮੈਂ ਤੁਹਾਨੂੰ ਸਰਕਾਰ ਦੇ ਕੰਮਾਂ ਦੇ ਕਰਕੇ ਵੀ ਬੇਨਤੀ ਕਰਦਾ ਤੇ ਬਾਕੀ ਇਹ ਲੜਾਈ ਜਿਹੜੀ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਹੈ, ਜਿਹੜੀ ਫਿਰਕਾ ਪ੍ਰਸਤ ਤਾਕਤਾਂ ਨੇ ਜਿਹੜੀਆਂ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਵੰਡਣ ਦਾ ਕੰਮ ਕਰਨ ਦੀਆਂ, ਉਹਨਾਂ ਤੋਂ ਸਾਡਾ ਆਪਸੀ ਜਿਹੜਾ ਭਾਈਚਾਰਾ ਉਹ ਬਚਾਉਣ ਦੀ ਤੇ punjab ਨੂੰ, ਦੇਸ਼ ਨੂੰ ਅੱਗੇ ਜਾ ਕੇ ਜਾਣ ਦੀ ਲੜਾਈ ਹੈ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ bhagwant mann ਜੀ ਦੇ ਹੱਥ ਮਜ਼ਬੂਤ ਕਰੋ ਤੇ ਆਉਣ ਵਾਲੀ 1 ਤਰੀਕ ਨੂੰ 4 ਨੰਬਰ ਦਾ ਬਟਨ ਦਬਾ ਕੇ ਮੁੱਖ ਮੰਤਰੀ ਸਾਹਿਬ ਦਾ, ਮੇਰਾ, harpal singh cheema ਜੀ ਦਾ ਸਾਥ ਦਿਓ। ਤੇ ਮੈਂ ਵਾਅਦਾ ਕਰਦਾ ਕਿ ਮੈਂ ਪਹਿਲਾਂ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਆ, ਚਾਹੇ ਐਮਐਲਏ ਰਿਹਾ, ਚਾਹੇ ਮੰਤਰੀ ਰਿਹਾ, ਤੇ ਵਾਅਦਾ ਕਰਦਾ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਚਾਹੇ ਮਜ਼ਦੂਰਾਂ ਦੀ ਲੜਾਈ ਹੈ, ਚਾਹੇ ਕਿਸਾਨਾਂ ਦੀ ਲੜਾਈ ਹੈ, ਚਾਹੇ ਵਪਾਰੀਆਂ ਦੀ ਲੜਾਈ ਹੈ, ਇਹ ਤੁਹਾਡਾ ਸੰਗਰੂਰ ਦਾ ਮੁੰਡਾ ਤਕੜਾ ਹੋ ਕੇ ਜਾ ਕੇ ਉੱਥੇ ਲੜਾਈ ਲੜੂਗਾ ਤੇ ਤੁਹਾਡੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਕੇ ਦੇਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਮਾ ਸਾਹਿਬ।
ਬਹੁਤ ਹੀ ਸਤਿਕਾਰਯੋਗ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ maan ਜੀ ਦਾ ਦਿੜਬੇ ਪਹੁੰਚਣ ਤੇ ਮੈਂ ਹਾਰਦਿਕ ਸਵਾਗਤ ਕਰਦਾ, welcome ਕਰਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਹਲਕਾ ਦਿੜਬਾ ਦੀ ਨੁਹਾਰ ਬਦਲੀ, punjab ਦੀ ਨੁਹਾਰ ਬਦਲੀ। ਪਹਿਲੇ 2 ਸਾਲਾਂ 'ਚ ਵੱਡੇ ਕੰਮ ਸਰਦਾਰ ਭਗਵੰਤ ਸਿੰਘ maan ਜੀ ਦੀ ਸਰਕਾਰ ਨੇ ਕੀਤੇ ਨੇ। punjab ਜਾਣਦਾ ਕਿ 2 ਸਾਲਾਂ 'ਚ ਇਤਿਹਾਸਿਕ ਕੰਮ ਹੋਏ ਨੇਗੇ। ਸੋ ਮੈਂ ਸਮਝਦਾ ਹੁਣ ਇਤਿਹਾਸਿਕ ਜਿੱਤ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ maan ਜੀ ਦੀ, aam aadmi party ਦੀ punjab 'ਚ ਪੱਕੀ ਆ। ਅੱਜ ਤੁਹਾਡਾ ਇਕੱਠ ਦੇਖ ਕੇ ਤੁਸੀਂ ਜਿੰਨੇ ਵੀ ਆਏ ਹੋ, ਮੇਰੇ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਐਡੀ ਵੱਡੀ ਤਾਦਾਦ ਦੇ ਵਿੱਚ, ਐਡੀ ਵੱਡੀ ਗਿਣਤੀ ਦੇ ਵਿੱਚ ਸਿਰਫ ਸਾਡੇ ਇੱਕ ਫੇਸਬੁੱਕ ਮੈਸੇਜ ਤੇ ਇੱਥੇ ਪਹੁੰਚੇ ਹੋ। ਸੋ ਮੇਰੇ ਵੱਲੋਂ, ਸਰਦਾਰ ਭਗਵੰਤ ਸਿੰਘ maan ਜੀ ਵੱਲੋਂ, ਸਮੁੱਚੀ ਸਾਡੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ maan ਜੀ ਦਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਸਾਰੇ ਪਿਆਰ ਕਰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਮੈਂ ਯਕੀਨ ਦਿਵਾਉਣਾ ਸੀਐਮ ਸਾਹਿਬ ਨੂੰ ਕਿ ਹਲਕਾ ਦਿੜਬਾ ਦੇ ਵਿੱਚੋਂ ਇੱਕ ਇਤਿਹਾਸਕ ਲੀਡ ਮੇਰੇ ਛੋਟੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਦੀ ਹੋਊਗੀ, aam aadmi party ਦੀ ਹੋਊਗੀ। ਸਾਰੇ ਵਲੰਟੀਅਰ ਨੂੰ ਬੇਨਤੀ ਆ ਕਿ ਡਟ ਜੋ ਜਾ ਕੇ ਮੋਰਚਿਆਂ ਤੇ, ਇੱਕ ਇੱਕ ਵੋਟ ਜਿਹੜੀ ਆ ਉਹ aam aadmi party ਨੂੰ, aam aadmi party ਦੇ ਚੋਣ ਨਿਸ਼ਾਨ ਝਾੜੂ ਤੇ ਪਵਾ ਕੇ ਸਰਦਾਰ ਭਗਵੰਤ ਸਿੰਘ maan ਜੀ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਕੇਂਦਰ ਸਰਕਾਰ ਦੇ ਨਾਲ ਡਟ ਕੇ ਅਸੀਂ ਮੁਕਾਬਲਾ ਕਰ ਸਕੀਏ। ਤੁਹਾਡਾ ਸਾਰੀ ਸੰਗਤ ਦਾ ਦਿੜਬਾ ਮੰਡੀ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ।
ਹੋਣਗੇ।